ਹੈਲੋ ਵਿਊਅਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ channel Shiddat travel and food vlogs ਤੇ। ਅੱਜ ਫੇਰ ਤੁਹਾਡੇ ਲਈ ਲੈ ਕੇ ਆਏ ਹਾਂ ਨਿਊ ਰੈਸਿਪੀ, ਜਿਸ ਦਾ ਨਾਮ ਹੈ paneer tikka masala. Recipe start ਕਰਨ ਤੋਂ ਪਹਿਲਾਂ ਵਿਊਅਰਸ, ਇੱਕ ਛੋਟੀ ਜਿਹੀ ਰਿਕੁਐਸਟ ਹੈ, ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਵਿਊਅਰਸ, ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਰੈਸਿਪੀ, ਜਿਸ ਦੇ ਲਈ ਆਪਾਂ ਨੇ ਇੱਥੇ ਲਏ ਨੇ ਦੋ ਪਿਆਜ਼। ਇੱਕ ਪਿਆਜ਼ ਨੂੰ ਆਪਾਂ ਪਹਿਲਾਂ ਕੱਟਾਂਗੇ। ਇਸ ਨੂੰ ਆਪਾਂ ਨੇ ਛੋਟਾ ਨਹੀਂ ਕੱਟਣਾ ਹੈ, ਇਸ ਨੂੰ ਵੱਡਾ ਵੱਡਾ ਹੀ ਆਪਾਂ ਨੇ ਕੱਟਣਾ ਹੈ, ਬਿਲਕੁਲ ਹੀ ਇਸ ਤਰ੍ਹਾਂ ਦੇ ਨਾਲ। ਕੱਟਣ ਤੋਂ ਬਾਅਦ ਆਪਾਂ ਇਸ ਦੇ ਸਾਰੇ ਸਲਾਈਸਸ ਨੂੰ ਅਲੱਗ ਕਰਕੇ ਰੱਖ ਲਵਾਂਗੇ, ਬਿਲਕੁਲ ਹੀ ਇਸ ਤਰ੍ਹਾਂ ਦੇ ਨਾਲ। ਤੇ ਦੂਸਰੇ ਪਿਆਜ਼ ਨੂੰ ਆਪਾਂ ਨੇ ਰਿੰਗਸ ਦੇ ਵਿੱਚ ਕੱਟਣਾ ਹੈ, ਜਿਸ ਦਾ ਕਿ ਯੂਜ਼ ਆਪਾਂ ਬਾਅਦ ਦੇ ਵਿੱਚ ਕਰਾਂਗੇ। ਹੁਣ ਆਪਾਂ ਸ਼ਿਮਲਾ ਮਿਰਚ ਕੱਟ ਲਵਾਂਗੇ। ਸ਼ਿਮਲਾ ਮਿਰਚ ਨੂੰ ਵੀ ਆਪਾਂ ਨੇ ਉਸੇ ਤਰ੍ਹਾਂ ਦੇ ਨਾਲ ਵੱਡੇ ਵੱਡੇ ਸਾਈਜ਼ ਦੇ ਵਿੱਚ ਹੀ ਕੱਟਣਾ ਹੈ। ਸਾਰੇ ਇਹਦੇ ਅੰਦਰ ਜਿਹੜੇ ਸੀਡਸ ਹੁੰਦੇ ਆ, ਆਪਾਂ ਉਹਨਾਂ ਨੂੰ ਕੱਢ ਲਵਾਂਗੇ ਤੇ ਇਸ ਤਰ੍ਹਾਂ ਦੇ ਨਾਲ ਇਸ ਦੇ ਪੀਸਿਸ ਕਰ ਲਵਾਂਗੇ। ਵਿਊਅਰਸ, ਵੀਡੀਓ ਨੂੰ ਕੰਟੀਨਿਊ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਤਾਂ ਕਿ ਕੋਈ ਇੰਗਰੀਡੀਐਂਟ ਨਾ ਮਿਸ ਹੋ ਜਾਵੇ ਤੁਹਾਡਾ। ਇੱਥੇ ਆਪਾਂ ਦੋ ਸ਼ਿਮਲਾ ਮਿਰਚ ਦਾ ਹੀ ਯੂਜ਼ ਕਰਾਂਗੇ। ਇਸ ਤਰ੍ਹਾਂ ਦੇ ਨਾਲ ਤੁਸੀਂ ਟ੍ਰਾਇੰਗਲ ਸ਼ੇਪ ਦੇ ਵਿੱਚ ਵੀ ਪੀਸਿਸ ਨੂੰ ਕੱਟ ਸਕਦੇ ਹੋ। ਸ਼ਿਮਲਾ ਮਿਰਚ ਕੱਟਣ ਤੋਂ ਬਾਅਦ ਹੁਣ ਆਪਾਂ ਲਵਾਂਗੇ ਇੱਕ ਟਮਾਟਰ ਤੇ ਉਸ ਨੂੰ ਵੀ ਆਪਾਂ ਨੇ ਕੱਟ ਲੈਣਾ ਹੈ। ਇਸ ਨੂੰ ਵੀ ਆਪਾਂ ਨੇ ਬੜੇ ਹੀ ਸਾਈਜ਼ ਦੇ ਵਿੱਚ ਕੱਟਣਾ ਹੈ। ਇਸ ਤਰ੍ਹਾਂ ਦੇ ਨਾਲ ਬੜੇ ਬੜੇ ਪੀਸਿਸ ਦੇ ਵਿੱਚ। ਹੁਣ ਆਪਾਂ ਇੱਕ ਬਾਊਲ ਲਵਾਂਗੇ ਤੇ ਉਸ ਦੇ ਵਿੱਚ ਕੱਟਿਆ ਹੋਇਆ ਪਿਆਜ਼, ਸ਼ਿਮਲਾ ਮਿਰਚ ਤੇ ਟਮਾਟਰ ਸਾਰੀਆਂ ਹੀ ਚੀਜ਼ਾਂ ਨੂੰ ਪਾ ਲਵਾਂਗੇ ਤੇ ਉਸ ਦੇ ਨਾਲ ਹੀ ਆਪਾਂ ਦੋ ਹਰੀ ਮਿਰਚ ਕੱਟ ਕੇ ਪਾ ਲਵਾਂਗੇ। ਤੇ ਹੁਣ ਆਪਾਂ ਇੱਥੇ Paneer, ਜਿਸ ਨੂੰ ਕਿ ਆਪਾਂ ਨੇ ਪਹਿਲਾਂ ਹੀ ਪੀਸਿਸ ਦੇ ਵਿੱਚ ਕੱਟ ਕੇ ਰੱਖਿਆ ਹੋਇਆ ਸੀ, ਉਹ ਵੀ ਐਡ ਕਰਾਂਗੇ। ਹੁਣ ਆਪਾਂ ਐਡ ਕਰਾਂਗੇ ਇੱਕ ਕੌਲੀ ਦਹੀਂ ਦੀ ਤੇ ਉਸ ਦੇ ਨਾਲ ਹੀ ਅਦਰਕ ਤੇ ਲਸਣ ਦਾ ਪੇਸਟ, ਥੋੜਾ ਜਿਹਾ ਕੱਚਾ ਮਸਟਰਡ ਆਇਲ। ਹੁਣ ਆਪਾਂ ਇੱਥੇ ਐਡ ਕਰਾਂਗੇ Salt. Salt ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ।
Salt ਤੋਂ ਬਾਅਦ ਹੁਣ ਆਪਾਂ ਐਡ ਕਰਾਂਗੇ ਰੈੱਡ ਚਿੱਲੀ ਪਾਊਡਰ, ਥੋੜਾ ਗਰਮ ਮਸਾਲਾ। ਗਰਮ ਮਸਾਲੇ ਤੋਂ ਬਾਅਦ ਹੁਣ ਆਪਾਂ ਐਡ ਕਰਾਂਗੇ ਧਨੀਆ ਪਾਊਡਰ ਤੇ ਰੋਸਟਡ Jeera powder, ਜਿਸ ਦੇ ਨਾਲ ਇਸ ਦਾ ਫਲੇਵਰ ਬਹੁਤ ਹੀ ਵਧੀਆ ਆਏਗਾ। ਲਾਸਟ ਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ। ਸਾਰੀਆਂ ਹੀ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ, ਤਾਂ ਕਿ ਦਹੀਂ ਤੇ ਸਾਰੇ ਮਸਾਲੇ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਣ, ਕਿਉਂਕਿ ਆਪਾਂ ਨੇ ਇਸ ਨੂੰ ਮੈਰੀਨੇਟ ਕਰਨਾ ਹੈ। ਹੁਣ ਆਪਾਂ ਇਸ ਨੂੰ ਅੱਧੇ ਘੰਟੇ ਲਈ ਢੱਕ ਕੇ ਰੱਖ ਦੇਵਾਂਗੇ। ਅੱਧੇ ਘੰਟੇ ਬਾਅਦ ਦੇਖੋ ਵਿਊਅਰਸ, ਬਹੁਤ ਹੀ ਚੰਗੀ ਤਰ੍ਹਾਂ ਨਾਲ ਆਪਣੀਆਂ ਸਾਰੀਆਂ ਚੀਜ਼ਾਂ ਮੈਰੀਨੇਟ ਹੋ ਚੁੱਕੀਆਂ ਨੇ ਤੇ ਹੁਣ ਬਣਾਉਣ ਲਈ ਰੈਡੀ ਨੇ ਇਹ। ਹੁਣ ਆਪਾਂ ਪੈਨ ਦੇ ਵਿੱਚ ਆਇਲ ਲਵਾਂਗੇ ਤੇ ਉਸ ਨੂੰ ਆਪਾਂ ਨੇ ਪਕਾ ਕੇ ਥੋੜਾ ਠੰਡਾ ਕਰ ਲੈਣਾ ਹੈ, ਗਰਮ ਤੇਲ ਦੇ ਵਿੱਚ ਨਹੀਂ ਪਾਉਣਾ ਹੈ। ਹੁਣ ਆਪਾਂ Paneer ਤੇ ਸਾਰੇ ਹੀ ਪਿਆਜ਼, ਸ਼ਿਮਲਾ ਮਿਰਚ, ਟਮਾਟਰ ਮਿਕਸ ਹੋਇਆ ਹੋਇਆ ਸੀ, ਉਸ ਨੂੰ ਆਪਾਂ ਇਸ ਦੇ ਵਿੱਚ ਪਾ ਲਵਾਂਗੇ। ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਹਿਲਾ ਕੇ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਲੋ ਹੀ ਰੱਖਾਂਗੇ। ਚੰਗੀ ਤਰ੍ਹਾਂ ਨਾਲ ਹਿਲਾ ਕੇ ਹੁਣ ਆਪਾਂ ਇਸ ਨੂੰ ਢੱਕ ਦੇਵਾਂਗੇ, ਦੋ ਤਿੰਨ ਮਿੰਟ ਦਾ ਸੇਕ ਲੱਗਣ ਦੇਵਾਂਗੇ। ਹੁਣ ਇੱਥੇ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਥੋੜਾ Butter ਤੇ ਉਸ ਤੋਂ ਬਾਅਦ Fresh cream. ਤੁਸੀਂ ਚਾਹੋ ਤਾਂ ਅਮੂਲ ਦੀ Fresh cream ਵੀ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਪਾਵਾਂਗੇ Onion ਰਿੰਗਸ ਤੇ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਹੁਣ ਆਪਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਨਾਲ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਸ ਨੂੰ ਵੀ ਪੰਜ ਮਿੰਟ ਲਈ ਪੱਕਣ ਦੇਵਾਂਗੇ। ਪੰਜ ਮਿੰਟ ਪੱਕਣ ਤੋਂ ਬਾਅਦ ਹੁਣ ਆਪਾਂ ਲਾਸਟ ਦੇ ਵਿੱਚ ਇਸ ਦੇ ਵਿੱਚ ਪਾਵਾਂਗੇ ਹਰਾ ਧਨੀਆ ਕੱਟਿਆ ਹੋਇਆ ਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਮਿਕਸ ਕਰ ਲਵਾਂਗੇ। ਆਪਣਾ ਪਨੀਰ ਟਿੱਕਾ ਹੁਣ ਬਣ ਚੁੱਕਿਆ ਹੈ। ਬਹੁਤ ਹੀ ਟੇਸਟੀ, ਬਹੁਤ ਹੀ ਡਿਲੀਸ਼ੀਅਸ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵੀ ਜ਼ਰੂਰ ਪਸੰਦ ਆਏਗਾ। ਐਂਡ ਵਿਊਅਰਸ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਰੈਸਿਪੀ ਕਿਵੇਂ ਲੱਗੀ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰਿਆ ਕਰੋ। ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕੁਕਿੰਗ ਆਈਡੀਆਜ਼ ਨੇ ਸਾਡੇ ਚੈਨਲ ਤੇ, ਉਹਨਾਂ ਨੂੰ ਵੀ ਜ਼ਰੂਰ ਵਾਚ ਕਰਿਆ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। Thank you so much for watching my video.